ਸਮੇਂ ਤੋਂ ਉਹਨਾਂ ਦਾ ਕਈ ਕਈ ਮਾਮਲੇ ਲਟਕਦੇ ਆ ਰਹੇ ਸਨ, ਉਹਨਾਂ ਦੀ ਖੁੱਲ੍ਹ ਕੇ ਵਿਚਾਰ ਹੋਈ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਉਹਨਾਂ ਨੂੰ ਪੂਰਨ ਵਿਸ਼ਵਾਸ ਦਿੱਤਾ। ਵੱਡੀ ਜਿਹੜਾ ਅੜਿੱਕਾ ਸੀਗਾ ਜਿਹੜੀ ਢਾਈ ਪਰਸੈਂਟ ਆੜ੍ਹਤ ਦਾ, ਉਹਦੇ ਤੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਵੀ ਇਹ ਸੈਂਟਰ ਵੱਲੋਂ ਪਹਿਲਾਂ ਜਿਹੜੀ ਬਣਦੀ ਆ, ਉਹਨਾਂ ਨੇ ਕਿਉਂ ਰੋਕੀ ਆ, ਆਪਾਂ ਉਹ ਪਤਾ ਕਰਦੇ ਆ, ਉਹਦੀ ਲੜਾਈ ਲੜਦੇ ਆ। ਜੇ ਉਹਦੇ ਵਿੱਚ ਕੋਈ ਕਮੀ ਰਹਿ ਗਈ ਤਾਂ ਉਹ ਪੰਜਾਬ ਸਰਕਾਰ ਉਹਦੀ ਭਰਪਾਈ ਜਿਹੜੀ ਇਸ ਸੀਜ਼ਨ ਦੇ ਨਾਲ ਹੀ ਕਰ ਦਿਓ। ਉਹਨਾਂ ਦੇ ਪ੍ਰਧਾਨ ਵਿਜੇ ਕਾਲੜਾ ਜੀ ਤੇ ਸਾਰੇ ਜਿਹੜੇ ਅਹੁਦੇਦਾਰ ਸਾਹਿਬਾਨ ਸਨ, ਜ਼ਿਲ੍ਹਿਆਂ ਦੇ ਵੀ ਕੁਝ ਪ੍ਰਧਾਨ ਸਨ, ਉਹਨਾਂ ਨੇ ਅੱਜ ਤੋਂ ਜਿਹੜੀ ਉਹ ਹੜਤਾਲ ਖਤਮ ਕਰ ਦਿੱਤੀ ਹੈ।
ਅਗਰ ਖੁੱਡੀਆਂ ਸਾਹਿਬ ਕੇਂਦਰ ਨਹੀਂ ਦਿੰਦਾ ਢਾਈ ਪਰਸੈਂਟ ਤਾਂ ਪੰਜਾਬ ਸਰਕਾਰ ਦਊਗੀ?
ਉਹਦੀ ਭਰਪਾਈ ਪੰਜਾਬ ਸਰਕਾਰ ਕਰੂ, ਕਮੀ ਰਹੂਗੀ ਜਿਹੜੀ।
ਜੀ ਸਾਹਿਬ, ਕਿਸਾਨ ਵੀ ਜਿਹੜੇ ਨੇ ਕਿਤੇ ਨਾ ਕਿਤੇ ਮੀਟਿੰਗ ਦੀ ਹੱਲੇ ਵੀ ਉਡੀਕ ਕਰ ਰਹੇ ਕਿ ਸਵੇਰੇ ਕਿਸਾਨ ਵੀ ਆ ਗਏ, ਆੜ੍ਹਤੀ ਵੀ ਆ ਗਏ, ਪ੍ਰਸ਼ਾਸਨ ਨਾਲ ਵੀ ਮੁਲਾਕਾਤ, ਇਕੱਠਾ ਸਭ ਸਾਰਾ ਅਹ, ਕਹਿ ਦਈਏ ਕਿ ਝੋਨੇ ਦੀ ਖਰੀਦ ਨੂੰ ਲੈ ਕੇ ਸਾਰੇ ਜਿਹੜੇ ਇਕੱਠੇ ਹੋ ਗਏ ਇੱਕ ਵਾਰੀ ਆ ਗਏ।
ਅਹ ਸਾਰੇ ਮਸਲੇ ਅੱਜ ਹੱਲ ਹੋ ਗਏ।
ਖੁੱਡੀਆਂ ਸਾਹਿਬ, ਡੀਏਪੀ ਦੀ ਵੀ ਜ਼ਿਕਰ ਕਰਿਆ ਕਿਹਾ ਜਾਏ ਕਿ ਡੀਏਪੀ ਦੀ ਵੀ ਘਾਟ ਹੈ ਕਿਉਂਕਿ ਕਟਾਈ ਤੋਂ ਬਾਅਦ ਨਾਲ ਹੀ ਕਣਕ ਦੀ ਬਿਜਾਈ ਹੈ।
ਮੈਂ ਤਾਂ ਇਸ ਗੱਲ ਦਾ ਮੈਂ ਪਹਿਲਾਂ ਵੀ ਵਿਸ਼ਵਾਸ ਦਿੱਤਾ, ਕਿਉਂ ਇਸ ਗੱਲ ਨੂੰ ਕੀਤਾ ਜਾਂਦਾ, ਸਾਡੇ ਕੋਲੇ ਡੀਏਪੀ ਪੂਰੀ ਹੈ ਤੇ ਪੂਰੀ ਪ੍ਰਦਾਨ ਕਰਾਂਗੇ। ਅੱਜ ਜਿਹੜੀ ਆੜ੍ਹਤੀਆ ਯੂਨੀਅਨ ਨਾਲ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਵਿੱਚ ਮੀਟਿੰਗ ਹੋਈ, ਵਿੱਚ ਅਫਸਰ ਸਾਹਿਬਾਨ ਵੀ, ਉਹਦੇ ਵਿੱਚ ਕਾਫੀ ਸਮੇਂ ਤੋਂ ਉਹਨਾਂ ਦਾ ਕਈ ਕਈ ਮਾਮਲੇ ਲਟਕਦੇ ਆ ਰਹੇ ਸਨ, ਉਹਨਾਂ ਦੀ ਖੁੱਲ੍ਹ ਕੇ ਵਿਚਾਰ ਹੋਈ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਉਹਨਾਂ ਨੂੰ ਪੂਰਨ ਵਿਸ਼ਵਾਸ ਦਿੱਤਾ। ਵੱਡੀ ਜਿਹੜਾ ਅੜਿੱਕਾ ਸੀਗਾ ਜਿਹੜੀ ਢਾਈ ਪਰਸੈਂਟ ਆੜ੍ਹਤ ਦਾ, ਉਹਦੇ ਤੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਵੀ ਇਹ ਸੈਂਟਰ ਵੱਲੋਂ ਪਹਿਲਾਂ ਜਿਹੜੀ ਬਣਦੀ ਆ, ਉਹਨਾਂ ਨੇ ਕਿਉਂ ਰੋਕੀ ਆ, ਆਪਾਂ ਉਹ ਪਤਾ ਕਰਦੇ ਆ, ਉਹਦੀ ਲੜਾਈ ਲੜਦੇ ਆ। ਜੇ ਉਹਦੇ ਵਿੱਚ ਕੋਈ ਕਮੀ ਰਹਿ ਗਈ ਤਾਂ ਉਹ ਪੰਜਾਬ ਸਰਕਾਰ ਉਹਦੀ ਭਰਪਾਈ ਜਿਹੜੀ ਇਸ ਸੀਜ਼ਨ ਦੇ ਨਾਲ ਹੀ ਕਰ ਦਿਓ। ਉਹਨਾਂ ਦੇ ਪ੍ਰਧਾਨ ਵਿਜੇ ਕਾਲੜਾ ਜੀ ਤੇ ਸਾਰੇ ਜਿਹੜੇ ਅਹੁਦੇਦਾਰ ਸਾਹਿਬਾਨ ਸਨ, ਜ਼ਿਲ੍ਹਿਆਂ ਦੇ ਵੀ ਕੁਝ ਪ੍ਰਧਾਨ ਸਨ, ਉਹਨਾਂ ਨੇ ਅੱਜ ਤੋਂ ਜਿਹੜੀ ਉਹ ਹੜਤਾਲ ਖਤਮ ਕਰ ਦਿੱਤੀ ਹੈ।
ਅਗਰ ਖੁੱਡੀਆਂ ਸਾਹਿਬ ਕੇਂਦਰ ਨਹੀਂ ਦਿੰਦਾ ਢਾਈ ਪਰਸੈਂਟ ਤਾਂ ਪੰਜਾਬ ਸਰਕਾਰ ਦਊਗੀ?
ਉਹਦੀ ਭਰਪਾਈ ਪੰਜਾਬ ਸਰਕਾਰ ਕਰੂ, ਕਮੀ ਰਹੂਗੀ ਜਿਹੜੀ।
ਜੀ ਸਾਹਿਬ, ਕਿਸਾਨ ਵੀ ਜਿਹੜੇ ਨੇ ਕਿਤੇ ਨਾ ਕਿਤੇ ਮੀਟਿੰਗ ਦੀ ਹੱਲੇ ਵੀ ਉਡੀਕ ਕਰ ਰਹੇ ਕਿ ਸਵੇਰੇ ਕਿਸਾਨ ਵੀ ਆ ਗਏ, ਆੜ੍ਹਤੀ ਵੀ ਆ ਗਏ, ਪ੍ਰਸ਼ਾਸਨ ਨਾਲ ਵੀ ਮੁਲਾਕਾਤ, ਇਕੱਠਾ ਸਭ ਸਾਰਾ ਅਹ, ਕਹਿ ਦਈਏ ਕਿ ਝੋਨੇ ਦੀ ਖਰੀਦ ਨੂੰ ਲੈ ਕੇ ਸਾਰੇ ਜਿਹੜੇ ਇਕੱਠੇ ਹੋ ਗਏ ਇੱਕ ਵਾਰੀ ਆ ਗਏ।
ਅਹ ਸਾਰੇ ਮਸਲੇ ਅੱਜ ਹੱਲ ਹੋ ਗਏ।
ਖੁੱਡੀਆਂ ਸਾਹਿਬ, ਡੀਏਪੀ ਦੀ ਵੀ ਜ਼ਿਕਰ ਕਰਿਆ ਕਿਹਾ ਜਾਏ ਕਿ ਡੀਏਪੀ ਦੀ ਵੀ ਘਾਟ ਹੈ ਕਿਉਂਕਿ ਕਟਾਈ ਤੋਂ ਬਾਅਦ ਨਾਲ ਹੀ ਕਣਕ ਦੀ ਬਿਜਾਈ ਹੈ।
ਮੈਂ ਤਾਂ ਇਸ ਗੱਲ ਦਾ ਮੈਂ ਪਹਿਲਾਂ ਵੀ ਵਿਸ਼ਵਾਸ ਦਿੱਤਾ, ਕਿਉਂ ਇਸ ਗੱਲ ਨੂੰ ਕੀਤਾ ਜਾਂਦਾ, ਸਾਡੇ ਕੋਲੇ ਡੀਏਪੀ ਪੂਰੀ ਹੈ ਤੇ ਪੂਰੀ ਪ੍ਰਦਾਨ ਕਰਾਂਗੇ। ਅੱਜ ਜਿਹੜੀ ਆੜ੍ਹਤੀਆ ਯੂਨੀਅਨ ਨਾਲ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਵਿੱਚ ਮੀਟਿੰਗ ਹੋਈ, ਵਿੱਚ ਅਫਸਰ ਸਾਹਿਬਾਨ ਵੀ, ਉਹਦੇ ਵਿੱਚ ਕਾਫੀ ਸਮੇਂ ਤੋਂ ਉਹਨਾਂ ਦਾ ਕਈ ਕਈ ਮਾਮਲੇ ਲਟਕਦੇ ਆ ਰਹੇ ਸਨ, ਉਹਨਾਂ ਦੀ ਖੁੱਲ੍ਹ ਕੇ ਵਿਚਾਰ ਹੋਈ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਉਹਨਾਂ ਨੂੰ ਪੂਰਨ ਵਿਸ਼ਵਾਸ ਦਿੱਤਾ। ਵੱਡੀ ਜਿਹੜਾ ਅੜਿੱਕਾ ਸੀਗਾ, ਜਿਹੜੀ ਢਾਈ ਪਰਸੈਂਟ ਆੜ੍ਹਤ ਦਾ, ਉਹਦੇ ਤੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਵੀ ਇਹ ਸੈਂਟਰ ਵੱਲੋਂ ਪਹਿਲਾਂ ਜਿਹੜੀ ਬਣਦੀ ਆ, ਉਹਨਾਂ ਨੇ ਕਿਉਂ ਰੋਕੀ ਆ, ਆਪਾਂ ਉਹ ਪਤਾ ਕਰਦੇ ਆ, ਉਹਦੀ ਲੜਾਈ ਲੜਦੇ ਆ। ਜੇ ਉਹਦੇ ਵਿੱਚ ਕੋਈ ਕਮੀ ਰਹਿ ਗਈ ਤਾਂ ਉਹ ਪੰਜਾਬ ਸਰਕਾਰ ਉਹਦੀ ਭਰਪਾਈ ਜਿਹੜੀ ਇਸ ਸੀਜ਼ਨ ਦੇ ਨਾਲ ਹੀ ਕਰ ਦਿਓ। ਉਹਨਾਂ ਦੇ ਪ੍ਰਧਾਨ ਵਿਜੇ ਕਾਲੜਾ ਜੀ ਤੇ ਸਾਰੇ ਜਿਹੜੇ ਅਹੁਦੇਦਾਰ ਸਾਹਿਬਾਨ ਸਨ, ਜ਼ਿਲ੍ਹਿਆਂ ਦੇ ਵੀ ਕੁਝ ਪ੍ਰਧਾਨ ਸਨ, ਉਹਨਾਂ ਨੇ ਅੱਜ ਤੋਂ ਜਿਹੜੀ ਉਹ ਹੜਤਾਲ ਖਤਮ ਕਰ ਦਿੱਤੀ ਹੈ।
ਅਗਰ ਖੁੱਡੀਆਂ ਸਾਹਿਬ ਕੇਂਦਰ ਨਹੀਂ ਦਿੰਦਾ ਢਾਈ ਪਰਸੈਂਟ ਤਾਂ ਪੰਜਾਬ ਸਰਕਾਰ ਦਊਗੀ?
ਉਹਦੀ ਭਰਪਾਈ ਪੰਜਾਬ ਸਰਕਾਰ ਕਰੂ, ਕਮੀ ਰਹੂਗੀ ਜਿਹੜੀ।
ਜੀ ਸਾਹਿਬ, ਕਿਸਾਨ ਵੀ ਜਿਹੜੇ ਨੇ ਕਿਤੇ ਨਾ ਕਿਤੇ ਮੀਟਿੰਗ ਦੀ ਹੱਲੇ ਵੀ ਉਡੀਕ ਕਰ ਰਹੇ ਕਿ ਸਵੇਰੇ ਕਿਸਾਨ ਵੀ ਆ ਗਏ, ਆੜ੍ਹਤੀ ਵੀ ਆ ਗਏ, ਪ੍ਰਸ਼ਾਸਨ ਨਾਲ ਵੀ ਮੁਲਾਕਾਤ, ਇਕੱਠਾ ਸਭ ਸਾਰਾ ਕਹਿ ਦਈਏ ਕਿ ਝੋਨੇ ਦੀ ਖਰੀਦ ਨੂੰ ਲੈ ਕੇ ਸਾਰੇ ਜਿਹੜੇ ਇਕੱਠੇ ਹੋ ਗਏ ਇੱਕ ਵਾਰੀ ਆ ਗਏ।
ਅਹ ਸਾਰੇ ਮਸਲੇ ਅੱਜ ਹੱਲ ਹੋ ਗਏ।
ਖੁੱਡੀਆਂ ਸਾਹਿਬ, ਡੀਏਪੀ ਦੀ ਵੀ ਜ਼ਿਕਰ ਕਰਿਆ ਕਿਹਾ ਜਾਏ ਕਿ ਡੀਏਪੀ ਦੀ ਵੀ ਘਾਟ ਹੈ, ਕਿਉਂਕਿ ਕਟਾਈ ਤੋਂ ਬਾਅਦ ਨਾਲ ਹੀ ਕਣਕ ਦੀ ਬਿਜਾਈ ਹੈ।
ਮੈਂ ਤਾਂ ਇਸ ਗੱਲ ਦਾ ਮੈਂ ਪਹਿਲਾਂ ਵੀ ਵਿਸ਼ਵਾਸ ਦਿੱਤਾ, ਕਿਉਂ ਇਸ ਗੱਲ ਨੂੰ ਕੀਤਾ ਜਾਂਦਾ, ਸਾਡੇ ਕੋਲੇ ਡੀਏਪੀ ਪੂਰੀ ਹੈ ਤੇ ਪੂਰੀ ਪ੍ਰਦਾਨ ਕਰਾਂਗੇ। ਅੱਜ ਜਿਹੜੀ ਆੜ੍ਹਤੀਆ ਯੂਨੀਅਨ ਨਾਲ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਦੀ ਅਗਵਾਈ ਵਿੱਚ ਮੀਟਿੰਗ ਹੋਈ, ਵਿੱਚ ਅਫਸਰ ਸਾਹਿਬਾਨ ਵੀ, ਉਹਦੇ ਵਿੱਚ ਕਾਫੀ ਸਮੇਂ ਤੋਂ ਉਹਨਾਂ ਦਾ ਕਈ ਕਈ ਮਾਮਲੇ ਲਟਕਦੇ ਆ ਰਹੇ ਸਨ, ਉਹਨਾਂ ਦੀ ਖੁੱਲ੍ਹ ਕੇ ਵਿਚਾਰ ਹੋਈ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਉਹਨਾਂ ਨੂੰ ਪੂਰਨ ਵਿਸ਼ਵਾਸ ਦਿੱਤਾ। ਵੱਡੀ ਜਿਹੜਾ ਅੜਿੱਕਾ ਸੀਗਾ, ਜਿਹੜੀ ਢਾਈ ਪਰਸੈਂਟ ਆੜ੍ਹਤ ਦਾ, ਉਹਦੇ ਤੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਵੀ ਇਹ ਸੈਂਟਰ ਵੱਲੋਂ ਪਹਿਲਾਂ ਜਿਹੜੀ ਬਣਦੀ ਆ, ਉਹਨਾਂ ਨੇ ਕਿਉਂ ਰੋਕੀ ਆ, ਆਪਾਂ ਉਹ ਪਤਾ ਕਰਦੇ ਆ, ਉਹਦੀ ਲੜਾਈ ਲੜਦੇ ਆ। ਜੇ ਉਹਦੇ ਵਿੱਚ ਕੋਈ ਕਮੀ ਰਹਿ ਗਈ ਤਾਂ ਉਹ ਪੰਜਾਬ ਸਰਕਾਰ ਉਹਦੀ ਭਰਪਾਈ ਜਿਹੜੀ ਇਸ ਸੀਜ਼ਨ ਦੇ ਨਾਲ ਹੀ ਕਰ ਦਿਓ। ਉਹਨਾਂ ਦੇ ਪ੍ਰਧਾਨ ਵਿਜੇ ਕਾਲੜਾ ਜੀ ਤੇ ਸਾਰੇ ਜਿਹੜੇ ਅਹੁਦੇਦਾਰ ਸਾਹਿਬਾਨ ਸਨ, ਜ਼ਿਲ੍ਹਿਆਂ ਦੇ ਵੀ ਕੁਝ ਪ੍ਰਧਾਨ ਸਨ, ਉਹਨਾਂ ਨੇ ਅੱਜ ਤੋਂ ਜਿਹੜੀ ਉਹ ਹੜਤਾਲ ਖਤਮ ਕਰ ਦਿੱਤੀ ਹੈ।
ਅਗਰ ਖੁੱਡੀਆਂ ਸਾਹਿਬ ਕੇਂਦਰ ਨਹੀਂ ਦਿੰਦਾ ਢਾਈ ਪਰਸੈਂਟ ਤਾਂ ਪੰਜਾਬ ਸਰਕਾਰ ਦਊਗੀ?
ਉਹਦੀ ਭਰਪਾਈ ਪੰਜਾਬ ਸਰਕਾਰ ਕਰੂ, ਕਮੀ ਰਹੂਗੀ ਜਿਹੜੀ।
ਜੀ ਸਾਹਿਬ, ਕਿਸਾਨ ਵੀ ਜਿਹੜੇ ਨੇ ਕਿਤੇ ਨਾ ਕਿਤੇ ਮੀਟਿੰਗ ਦੀ ਹੱਲੇ ਵੀ ਉਡੀਕ ਕਰ ਰਹੇ ਕਿ ਸਵੇਰੇ ਕਿਸਾਨ ਵੀ ਆ ਗਏ, ਆੜ੍ਹਤੀ ਵੀ ਆ ਗਏ, ਪ੍ਰਸ਼ਾਸਨ ਨਾਲ ਵੀ ਮੁਲਾਕਾਤ, ਇਕੱਠਾ ਸਭ ਸਾਰਾ ਕਹਿ ਦਈਏ ਕਿ ਝੋਨੇ ਦੀ ਖਰੀਦ ਨੂੰ ਲੈ ਕੇ ਸਾਰੇ ਜਿਹੜੇ ਇਕੱਠੇ ਹੋ ਗਏ ਇੱਕ ਵਾਰੀ ਆ ਗਏ।
ਅਹ ਸਾਰੇ ਮਸਲੇ ਅੱਜ ਹੱਲ ਹੋ ਗਏ।
ਖੁੱਡੀਆਂ ਸਾਹਿਬ, ਡੀਏਪੀ ਦੀ ਵੀ ਜ਼ਿਕਰ ਕਰਿਆ ਕਿਹਾ ਜਾਏ ਕਿ ਡੀਏਪੀ ਦੀ ਵੀ ਘਾਟ ਹੈ, ਕਿਉਂਕਿ ਕਟਾਈ ਤੋਂ ਬਾਅਦ ਨਾਲ ਹੀ ਕਣਕ ਦੀ ਬਿਜਾਈ ਹੈ।
ਮੈਂ ਤਾਂ ਇਸ ਗੱਲ ਦਾ ਮੈਂ ਪਹਿਲਾਂ ਵੀ ਵਿਸ਼ਵਾਸ ਦਿੱਤਾ, ਕਿਉਂ ਇਸ ਗੱਲ ਨੂੰ ਕੀਤਾ ਜਾਂਦਾ, ਸਾਡੇ ਕੋਲੇ ਡੀਏਪੀ ਪੂਰੀ ਹੈ ਤੇ ਪੂਰੀ ਪ੍ਰਦਾਨ ਕਰਾਂਗੇ।